ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu vlog. Mark Carney ਦੇ ਵੱਲੋਂ ਇੱਕ ਵੱਡੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਹਾਲਾਂਕਿ ਅਨਾਉਂਸਮੈਂਟ ਚੋਣਾਂ ਤੋਂ ਪਹਿਲਾਂ ਕੀਤੀ ਗਈ ਹੈ, ਪਰ ਕੈਨੇਡਾ ਗਜਟ ਦੇ ਵਿੱਚ ਜੋ ਪਬਲਿਕ ਹੋਇਆ ਹੈ ਉਸ ਦੇ ਹਵਾਲੇ ਤੋਂ ਜੇਕਰ ਜਾਈਏ ਤਾਂ ਇਹ ਚੀਜ਼ ਹੁਣ ਪਬਲਿਕ ਵਿੱਚ ਸਾਹਮਣੇ ਆ ਚੁੱਕੀ ਹੈ ਕਿ ਕੈਨੇਡਾ ਹੁਣ ਇੱਕ ਹੋਰ ਵੱਡਾ ਚੇਂਜ ਕਰਨ ਜਾ ਰਿਹਾ ਹੈ ਤੇ ਇੱਕ ਵੱਡੇ ਪੱਧਰ ਦੇ ਉੱਤੇ ਇਹ ਖੁਸ਼ਖਬਰੀ ਮੰਨੀ ਜਾ ਸਕਦੀ ਹੈ, ਖਾਸ ਕਰਕੇ ਉਹਨਾਂ ਵਾਸਤੇ ਜਿਨ੍ਹਾਂ ਦੇ ਵੀ ਕੈਨੇਡਾ ਦੇ ਵਿੱਚ ਬੱਚੇ PR ਨੇ। ਉਹਨਾਂ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ, ਯਾਨੀ ਜਿਹੜਾ PGP programme ਚੱਲਦਾ ਹੈ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਰੋਡ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਨਾਲ ਦੀ ਨਾਲ ਹੀ ਤੁਹਾਨੂੰ ਅੱਜ ਇੱਕ ਹੋਰ ਇੰਪੋਰਟੈਂਟ information ਦੇਣੀ ਹੈ ਕਿ ਭਈ ਜਿਹੜੇ LMIA ਦੇ 50 ਤੇ 200 ਪੁਆਇੰਟ ਸੀਗੇ, ਉਹਨਾਂ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ ਤੇ ਐਕਸਪ੍ਰੈਸ ਐਂਟਰੀ ਦੇ ਵਿੱਚ ਇੱਕ ਵੱਡਾ ਡਿਫਰੈਂਸ ਜਿਹੜੇ ਇਹ ਪੁਆਇੰਟ ਬਣਾ ਰਹੇ ਸੀਗੇ, ਉਹਨਾਂ ਵਾਸਤੇ ਵੀ ਇੱਕ ਚੰਗੀ ਗੱਲ ਇਹ ਹੈਗੀ ਹੈ ਕਿ ਜੈਨੂਅਨ ਐਪਲੀਕੈਂਟ ਜਿਹੜੇ ਨੇ ਉਹ ਹੁਣ ਕੈਨੇਡਾ ਦੇ ਵਿੱਚ ਈਜ਼ੀਲੀ PR ਹੋ ਸਕਣਗੇ ਤੇ ਜੁਗਾੜੂ ਢੰਗ ਦੇ ਨਾਲ ਜਿਹੜਾ PR ਦਾ ਸਿਸਟਮ ਚੱਲ ਰਿਹਾ ਸੀਗਾ, ਜਿਸ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਜਾਂ ਕਹਿ ਸਕਦੇ ਜਿਹੜੇ ਲਾਇਕ ਸੀਗੇ PR ਦੇ, ਉਹ ਤਾਂ ਪਿੱਛੇ ਰਹਿ ਜਾਂਦੇ ਸੀਗੇ, ਪਰ ਪੈਸਿਆਂ ਦੇ ਦਮ ਤੇ ਫੇਕ LMIAs ਲੈ ਕੇ ਜਾਂ ਫਿਰ ਫੇਕ ਸਪਾਂਸਰਸ਼ਿਪ ਲੈ ਕੇ ਜਿਹੜੇ ਆ ਉਹ ਅੱਗੇ ਨਿਕਲ ਜਾਂਦੇ ਸੀਗੇ ਐਕਸਪ੍ਰੈਸ ਐਂਟਰੀ ਦੇ CRS score ਦੇ ਵਿੱਚ ਐਪਲੀਕੈਂਟ। ਉਹਨਾਂ ਵਾਸਤੇ ਜ਼ਰੂਰ ਇਹ ਮਾੜੀ ਖਬਰ ਕਹੀ ਜਾ ਸਕਦੀ ਹੈ, ਪਰ ਜਿਹੜੇ ਜੈਨੂਅਨ ਨੇ ਉਹਨਾਂ ਵਾਸਤੇ ਚੰਗੀ ਅਪਡੇਟ ਹੈਗੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜਾ ਐਕਸਪ੍ਰੈਸ ਐਂਟਰੀ ਦੇ ਇਹ ਪੁਆਇੰਟ ਮਾਈਨਸ ਕੀਤੇ ਗਏ ਨੇ, ਘਟਾਏ ਗਏ ਨੇ, ਉਹਦੇ ਨਾਲ ਹੁਣ ਜਿਹੜਾ ਐਕਸਪ੍ਰੈਸ ਐਂਟਰੀ ਦਾ CRS score ਹੈ ਉਹ ਵੀ ਕਾਫੀ ਡਾਊਨ ਹੋਣ ਦੇ ਆਸਾਰ ਨੇ, ਉਮੀਦ ਹੈ। ਜਿਹੜਾ ਤਕਰੀਬਨ 521 ਜਾਂ 525 ਦੇ ਕਰੀਬ ਸੀਗਾ, ਯਾਨੀ 525 ਦੇ ਨੇੜੇ ਤੇੜੇ ਸੀਗਾ, ਉਹ ਹੁਣ 500 ਦੇ ਹੇਠਾਂ ਆਉਣ ਦੀ ਪੂਰੀ ਪੂਰੀ ਉਮੀਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਹੁਣ ਆ ਜਾਂਦੇ ਆ ਕਿ ਜਿਹੜੇ ਅੱਜ ਦੀ ਵੀਡੀਓ ਮੇਨ ਸੈਂਟਰਲ ਵੀਡੀਓ ਦਾ ਜਿਹੜਾ ਪਾਰਟ ਹੈ ਉਹਦੇ ਉੱਤੇ। PGP programme ਜਿਹੜਾ ਕੈਨੇਡਾ ਦੇ ਵਿੱਚ ਜਿਹਨੂੰ ਸੁਪਰ Visa ਕਿਹਾ ਜਾਂਦਾ ਜਾਂ parents and grand parents programme ਹੁੰਦਾ ਹੈ, ਉਹਨੂੰ ਲੈ ਕੇ ਅਪਡੇਟ ਇਹ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ, ਤਕਰੀਬਨ 1-1.5 ਹਫ਼ਤੇ ਪਹਿਲਾਂ ਦੀ ਗੱਲ ਹੈ, ਕੈਨੇਡਾ ਨੇ ਕਿਹਾ ਸੀਗਾ ਕਿ ਸਿਰਫ ਉਹ 10,000 ਸਪਾਂਸਰਸ਼ਿਪ ਜਿਹੜੀਆਂ ਨੇ ਉਹੀ ਐਕਸੈਪਟ ਕਰਨਗੇ ਇਸ ਸਾਲ, ਯਾਨੀ 2025 ਦੇ ਵਿੱਚ। ਪਰ ਹੁਣ ਇਸ ਚੀਜ਼ ਨੂੰ ਬਦਲ ਦਿੱਤਾ ਗਿਆ ਹੈ।
Canada ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਹੈ। ਜਿਹੜੀ ਅਨਾਉਂਸਮੈਂਟ ਸੀਗੀ, ਉਹਨੂੰ ਹੁਣ ਦੁਬਾਰਾ ਕਹਿ ਸਕਦੇ ਆ ਕਿ ਫਿਕਸ ਕੀਤਾ ਹੈ ਤੇ 25,000 ਸਪਾਂਸਰਸ਼ਿਪ ਜਿਹੜੀ ਹੈ ਉਹ ਐਪਲੀਕੇਸ਼ਨ ਜਿਹੜੀ ਹੈ ਐਕਸੈਪਟ ਕੀਤੀ ਜਾਵੇਗੀ, ਯਾਨੀ 25,000 ਜਿਹੜੇ ਮਾਪੇ ਨੇ ਉਹ ਇਸ ਪ੍ਰੋਗਰਾਮ ਦੇ ਲਈ ਅਰਜ਼ੀ ਕਰ ਸਕਦੇ ਨੇ। ਸੋ ਇਹਦੇ ਵਿੱਚ ਜਿਹੜਾ ਇਹ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ, ਜਿਹਨੂੰ PGP programme ਕਹਿੰਦੇ ਆ, ਸੁਪਰ ਵੀਜ਼ੇ ਵਾਲਾ ਪ੍ਰੋਗਰਾਮ ਕਹਿੰਦੇ ਆ, ਇਹਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ Canada ਦੇ ਵਿੱਚ PR ਤੇ ਇੱਕ ਲੋ ਕਟ ਆਫ ਦੇ ਹਿਸਾਬ ਦੇ ਨਾਲ, ਲਿਕੋ ਦੇ ਹਿਸਾਬ ਦੇ ਨਾਲ ਜਿਨ੍ਹਾਂ ਦੀ ਇਨਕਮ ਜਿਹੜੀ ਹੈ ਉਹ ਤੁਸੀਂ ਜੇਕਰ ਚਾਰਟ ਪ੍ਰੋਪਰ ਢੰਗ ਨਾਲ ਦੇਖਣਾ ਹੈ ਤਾਂ ਮੇਰਾ ਪਿਛਲਾ ਵੀਡੀਓ ਜਾ ਕੇ, ਜਦੋਂ 10,000 ਦੀ ਅਨਾਉਂਸਮੈਂਟ ਕੀਤੀ ਗਈ ਸੀ, ਉਹ 'ਚ ਬੜੀ ਡਿਟੇਲਸ ਦੇ ਵਿੱਚ ਸਾਰਾ ਕੁਝ ਮੈਂ ਦੱਸਿਆ ਸੀ, ਉਹ ਜਾ ਕੇ ਵੀਡੀਓ ਚੈੱਕ ਆਊਟ ਕਰ ਲਿਓ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗਾ, ਆਈ ਬਟਨ 'ਚ ਵੀ ਦੇ ਦਾਂਗਾ, ਜਾ ਕੇ ਉਹ ਵੀਡੀਓ ਚੈੱਕ ਆਊਟ ਕਰ ਲਿਓ ਤਾਂ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ ਕਿ ਇਹਦੇ ਵਿੱਚ ਕੀ ਕੁਝ ਹੁੰਦਾ ਹੈ। ਪਰ ਇੱਥੇ ਜੇ ਆਪਾਂ ਸ਼ਾਰਟ ਫਾਰਮ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੀਏ ਤਾਂ ਜੇਕਰ ਤੁਸੀਂ ਸੁਪਰ Visa ਅਪਲਾਈ ਕਰਦੇ ਹੋ, ਤੁਹਾਡੇ ਬੱਚੇ Canada ਦੇ ਵਿੱਚ PR ਹੋਣੇ ਚਾਹੀਦੇ ਨੇ ਤੇ ਉਹਨਾਂ ਦਾ ਜਿਹੜੀ ਇਨਕਮ ਹੈ ਉਹ ਇੱਕ ਲੋ ਕਟ ਆਫ ਕ੍ਰਾਈਟੇਰੀਆ ਜਿਹੜਾ ਹੈ, ਜਿਹਨੂੰ ਲਿਕੋ ਕਿਹਾ ਜਾਂਦਾ ਹੈ, ਉਹਦੇ ਅੰਡਰ ਹੋਣੀ ਚਾਹੀਦੀ ਹੈ। ਤੇ ਉਸ ਤੋਂ ਇਲਾਵਾ ਤੁਹਾਡੇ ਬੱਚੇ ਜਿਹੜੇ ਆ ਉਹ ਤੁਹਾਨੂੰ ਸਪਾਂਸਰ ਕਰ ਸਕਦੇ ਨੇ, ਆਪਣੇ ਮਾਪਿਓ ਨੂੰ ਕਰ ਸਕਦੇ ਨੇ ਤੇ ਆਪਣੇ ਦਾਦਾ ਦਾਦੀ ਨੂੰ ਕਰ ਸਕਦੇ ਨੇ, ਯਾਨੀ ਕਿ ਆਪਣੇ ਪੇਰੈਂਟਸ ਨੂੰ ਕਰ ਸਕਦੇ ਨੇ ਤੇ ਗ੍ਰੈਂਡ ਪੇਰੈਂਟਸ ਨੂੰ ਕਰ ਸਕਦੇ ਹੈਗੇ ਨੇ। ਇਹਦੇ ਵਿੱਚ ਤੁਸੀਂ ਲਗਾਤਾਰ Canada ਦੇ ਵਿੱਚ 5 ਸਾਲ ਤੱਕ ਸਟੇ ਕਰ ਸਕਦੇ ਹੋ ਤੇ ਆਪਣੀ ਐਕਸਟੈਂਸ਼ਨ ਜਿਹੜੀ ਹੈ ਉਹ ਵੀ 2 ਸਾਲ ਤੱਕ ਹੋਰ ਵਧਾ ਸਕਦੇ ਹੋ, ਯਾਨੀ ਲਗਾਤਾਰ ਤੁਸੀਂ 7 ਸਾਲ ਤੱਕ ਵੀ Canada ਸਟੇ ਕਰ ਸਕਦੇ ਹੈਗੇ ਹੋ। 10 ਸਾਲ ਦਾ ਇਹ ਕਹਿ ਸਕਦੇ ਆ ਕਿ ਤੁਹਾਨੂੰ Visa ਗ੍ਰਾਂਟ ਹੁੰਦਾ ਹੈ PG category ਦੇ ਵਿੱਚ, ਜਿਹਦੇ ਵਿੱਚ ਪੈਰੈਂਟ ਤੇ ਗ੍ਰੈਂਡ ਪੈਰੈਂਟ ਕੈਟਾਗਰੀ ਦੇ ਵਿੱਚ ਤੁਹਾਨੂੰ Visa ਗ੍ਰਾਂਟ ਹੁੰਦਾ ਹੈ। ਤੇ ਇਹ Visa ਜਿਹੜਾ ਉਹ ਤੁਹਾਡੇ Passport the and validity ਤੱਕ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਇਹ Visa ਜਿਹੜਾ ਉਹ ਤੁਹਾਡਾ 10 ਸਾਲ ਦਾ ਹੋਵੇਗਾ ਜੇਕਰ ਤੁਹਾਡਾ Passport ਹਾਲੇ ਸ਼ੁਰੂ ਹੀ ਹੋਇਆ ਹੈ, ਤੇ 10 ਸਾਲ ਦੇ ਵਿੱਚ ਤੁਸੀਂ 5 ਸਾਲ ਕੰਟੀਨਿਊਸਲੀ ਉੱਥੇ ਸਟੇ ਕਰ ਸਕਦੇ ਹੋ ਤੇ ਆਪਣੀ ਐਕਸਟੈਂਸ਼ਨ 2 ਸਾਲ ਦੀ ਵਧਾ ਕੇ 7 ਸਾਲ ਤੱਕ ਵੀ ਕੰਟੀਨਿਊਸਲੀ ਉੱਥੇ ਤੁਸੀਂ ਸਟੇ ਕਰ ਸਕਦੇ ਹੈਗੇ ਹੋ। ਸੋ ਇਹ ਇੱਕ ਚੰਗੀ ਗੱਲ ਹੈ ਕਿ ਮਾਰਕ ਕਾਰਨੀ, ਜਿਹੜੇ ਕਿ Canada ਦੇ ਪ੍ਰਾਈਮ ਮਿਨਿਸਟਰ ਬਣੇ ਨੇ, ਉਹਨਾਂ ਨੇ ਇਸ ਮਸਲੇ ਦੇ ਵਿੱਚ ਇੱਕ ਚੰਗਾ ਸਟੈਪ ਲਿਆ ਹੈ ਤੇ ਖਾਸ ਕਰਕੇ ਜਿਹੜੇ Canada ਦੇ ਵਿੱਚ ਸੈਟਲ ਹੋ ਚੁੱਕੇ ਨੇ, PR ਨੇ, ਉਹਨਾਂ ਦੇ ਮਾਪਿਓ ਨੂੰ ਸੋਚਦੇ ਹੋਏ ਉਹਨਾਂ ਵਾਸਤੇ ਜਿਹੜਾ ਇੱਕ ਪ੍ਰੋਗਰਾਮ ਸੁਪਰ Visa ਦਾ ਚੱਲਦਾ ਹੈ, ਉਹਦੇ ਵਿੱਚ ਜਿਹੜੀਆਂ ਐਪਲੀਕੇਸ਼ਨ ਨੇ 10,000 ਤੋਂ ਹਟਾ ਕੇ ਹੁਣ ਉਹਨੂੰ ਵਧਾ ਕੇ ਜਿਹੜਾ ਹੈ ਉਹ 25,000 ਕਰ ਦਿੱਤਾ ਹੈ। ਸੋ ਇੱਕ ਸੁੱਖ ਦੀ ਕਹਿ ਸਕਦੇ ਘੜੀ ਜਾਂ ਫਿਰ ਕਹਿ ਸਕਦੇ ਉਹਨਾਂ ਵਾਸਤੇ ਇੱਕ ਚੰਗੀ ਖੁਸ਼ਖਬਰੀ ਹੈਗੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।